ਬਹੁਤ ਹੀ ਮਾੜੀ ਅਤੇ ਮੰਦਭਾਗੀ ਖਬਰ ਹੈ। ਇੱਕ doctor, female doctor on duty, ਆਪਣੇ ਡਿਪਾਰਟਮੈਂਟ 'ਚ ਡਿਊਟੀ ਕਰਦੀ ਹੋਈ ਰਾਤ ਨੂੰ ਜਿਸ ਦੇ ਨਾਲ ਕਾਲਜ ਦੇ ਕੈਂਪਸ ਦੇ ਅੰਦਰ ਰੇਪ ਹੋਇਆ, ਫਿਰ ਉਹਦਾ ਮਰਡਰ ਕਰਤਾ। 25 ਸਾਲ ਦੀ ਯੰਗ ਉਮਰ ਸੀ ਉਹਦੀ। ਬਹੁਤ ਹੀ ਮਾੜੀ ਖਬਰ ਹੈ। ਸਾਡਾ ਦਿਲ ਵੀ ਪਸੀਜਦਾ ਹੈ। ਉਸ ਆਤਮਾ ਨੂੰ ਇੱਕ ਸ਼ਾਂਤੀ ਮਿਲੇ, ਉਸਦੇ ਪਰਿਵਾਰ ਨੂੰ ਇੱਕ ਸਪੋਰਟ ਮਿਲੇ, ਜਿਸ ਦੇ ਲਈ ਅਸੀਂ ਅੱਜ ਕੈਂਡਲ ਮਾਰਚ ਕੀਤੀ ਹੈ। ਇਹ ਤਾਂ ਜੀ ਬਿਲਕੁਲ ਇਹ ਨਾਕਾਮੀ ਹੈ, ਸਰਕਾਰ ਦੀ ਨਾਕਾਮੀ ਹੈ, ਭਾਰਤ ਸਰਕਾਰ ਦੀ ਨਾਕਾਮੀ ਹੈ, ਵੈਸਟ ਬੰਗਾਲ ਸਰਕਾਰ ਦੀ ਨਾਕਾਮੀ ਹੈ। ਆਪਾਂ ਬੇਟੀ ਬਚਾਓ ਬੇਟੀ ਪੜ੍ਹਾਓ ਤਾਂ ਕਹਿ ਦਿੰਦੇ ਹਾਂ, ਹੁਣ ਬੇਟੀ ਪੜ੍ਹਾ ਵੀ ਦਿੱਤੀ, ਬੇਟੀ ਨੂੰ ਮਾਰਤਾ, ਰੇਪ ਕਰਤਾ, ਕਿੱਥੋਂ ਤੱਕ ਸਹੀ ਹੈ? ਇੱਕ ਬੇਟੀ ਪੜ੍ਹ ਲਿਖ ਕੇ ਡਾਕਟਰ ਬਣੀ, ਹੁਣ ਉਹਦਾ ਕੀ ਫਿਊਚਰ ਸੀ, ਖਤਮ ਹੋ ਗਿਆ, ਉਹਦਾ ਪਰਿਵਾਰ ਦੁੱਖ 'ਚ ਹੈ ਵਿਚਾਰਾ। ਇਸੇ ਲਈ ਅਸੀਂ ਅੱਜ ਕੈਂਡਲ ਮਾਰਚ ਕੀਤੀ ਹੈ, ਉਹਦੀ ਸ਼ਾਂਤੀ ਮਿਲ ਸਕੇ ਅਤੇ ਉਸ ਨੂੰ ਨਿਆਂ ਮਿਲ ਸਕੇ। ਅਗਰ ਨਿਆਂ ਨਹੀਂ ਮਿਲਦਾ, ਫਿਰ ਅੱਗੇ ਅਸੀਂ ਜਿਵੇਂ ਵੀ ਸਾਡੀ IMA headquarters ਵੱਲੋਂ ਕਾਲ ਆਏਗੀ, ਉਸ ਦੇ ਅਕੋਰਡਿੰਗਲੀ ਅਸੀਂ ਅੱਗੇ ਫੈਸਲਾ ਕਰਾਂਗੇ। ਪਰ ਇਸ ਲੈਵਲ ਦੀ ਘਟਨਾ ਇਸ ਤਰ੍ਹਾਂ ਦੀ ਕਦੇ ਵੀ ਨਹੀਂ ਹੋਈ। ਇਹ ਬਹੁਤ ਹੀ ਵੱਡੇ ਲੈਵਲ ਦੀ ਘਟਨਾ ਹੈ ਤੇ ਇਹਦੇ ਕੁਛ ਨਾ ਕੁਛ ਪੁਖਤਾ ਇਲਾਜ ਕਰਨਾ ਚਾਹੀਦਾ ਸਰਕਾਰ ਨੂੰ, ਤਾਂ ਕਿ ਅੱਗੇ ਤੋਂ ਇਹ ਪ੍ਰੋਬਲਮ ਨਾ ਆਵੇ।
ਕੋਲਕਾਤਾ ਦੇ ਵਿੱਚ ਜੋ ਸਾਰਾ ਘਟਨਾਕ੍ਰਮ ਹੋਇਆ ਹੈ, ਉਸ ਦੇ ਰੋਸ ਵਜੋਂ ਅੱਜ ਸੰਗਰੂਰ ਦੇ ਡਾਕਟਰ ਸਾਹਿਬਾਨਾਂ ਵੱਲੋਂ ਉਸ ਲੜਕੀ ਨੂੰ ਇਨਸਾਫ ਦਿਵਾਉਣ ਦੇ ਲਈ ਕੈਂਡਲ ਮਾਰਚ ਕੱਢਿਆ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਹੱਥ ਵਿੱਚ ਬੈਨਰ ਫੜ ਕੇ ਸੰਗਰੂਰ ਦੇ ਵਿੱਚ ਇਹਨਾਂ ਵੱਲੋਂ ਇਹ ਕੈਂਡਲ ਮਾਰਚ ਕੱਢਿਆ ਗਿਆ ਹੈ ਤੇ ਇੱਕ ਬੈਨਰ ਵੀ ਇਹਨਾਂ ਦੇ ਹੱਥ ਦੇ ਵਿੱਚ, ਜਿਸ ਉੱਪਰ ਲਿਖਿਆ ਹੈ ਸਾਰਾ ਕੁਝ। ਤਾਂ ਡਾਕਟਰ ਸਾਹਿਬਾਨ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਆਪਣਾ?
ਡਾਕਟਰ ਅਮਿਤ ਸਿੰਗਲਾ ਜੀ, ਮੈਂ IMA Sangrur ਦਾ ਪ੍ਰਧਾਨ ਹਾਂ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਸਾਰਾ ਘਟਨਾਕ੍ਰਮ ਹੋਇਆ ਜੀ, ਇਨਸਾਫ ਲੈਣ ਦੇ ਵਾਸਤੇ ਡਾਕਟਰਾਂ ਨੂੰ ਇੰਨੇ ਸੰਘਰਸ਼ ਕਰਨਾ ਪੈ ਰਿਹਾ ਹੈ?
ਬਹੁਤ ਹੀ ਮਾੜੀ ਅਤੇ ਮੰਦਭਾਗੀ ਖਬਰ ਹੈ। ਇੱਕ doctor, female doctor on duty, ਆਪਣੇ ਡਿਪਾਰਟਮੈਂਟ 'ਚ ਡਿਊਟੀ ਕਰਦੀ ਹੋਈ ਰਾਤ ਨੂੰ ਜਿਸ ਦੇ ਨਾਲ ਕਾਲਜ ਦੇ ਕੈਂਪਸ ਦੇ ਅੰਦਰ ਰੇਪ ਹੋਇਆ, ਫਿਰ ਉਹਦਾ ਮਰਡਰ ਕਰਤਾ। 25 ਸਾਲ ਦੀ ਯੰਗ ਉਮਰ ਸੀ ਉਹਦੀ। ਬਹੁਤ ਹੀ ਮਾੜੀ ਖਬਰ ਹੈ। ਸਾਡਾ ਦਿਲ ਵੀ ਪਸੀਜਦਾ ਹੈ। ਉਸ ਆਤਮਾ ਨੂੰ ਇੱਕ ਸ਼ਾਂਤੀ ਮਿਲੇ, ਉਸਦੇ ਪਰਿਵਾਰ ਨੂੰ ਇੱਕ ਸਪੋਰਟ ਮਿਲੇ, ਜਿਸ ਦੇ ਲਈ ਅਸੀਂ ਅੱਜ ਕੈਂਡਲ ਮਾਰਚ ਕੀਤੀ ਹੈ। ਨਾਲੇ ਉਸ ਨੂੰ ਨਿਆਂ ਮਿਲ ਸਕੇ, ਤਾਂ ਕਿ ਜੋ ਵੀ ਉਹਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲ ਸਕੇ।
ਕਿਸ ਤਰ੍ਹਾਂ ਦੇਖਦੇ ਆਪਾਂ, ਅਕਸਰ ਰੇਪ ਦੀਆਂ ਘਟਨਾਵਾਂ ਵੱਧਦੀਆਂ ਜਾਂਦੀਆਂ ਨੇ। ਸੈਂਟਰ ਸਰਕਾਰ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਕਾਨੂੰਨ ਸਖਤ ਕੀਤੇ ਜਾ ਰਹੇ ਨੇ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਦੇ ਦਿਲ ਵਿੱਚ ਇਹ ਡਰ ਬਿਲਕੁਲ ਨਹੀਂ ਰਿਹਾ।
ਇਹ ਤਾਂ ਜੀ ਬਿਲਕੁਲ ਇਹ ਨਾਕਾਮੀ ਹੈ, ਸਰਕਾਰ ਦੀ ਨਾਕਾਮੀ ਹੈ, ਭਾਰਤ ਸਰਕਾਰ ਦੀ ਨਾਕਾਮੀ ਹੈ, ਵੈਸਟ ਬੰਗਾਲ ਸਰਕਾਰ ਦੀ ਨਾਕਾਮੀ ਹੈ। ਆਪਾਂ ਬੇਟੀ ਬਚਾਓ ਬੇਟੀ ਪੜ੍ਹਾਓ ਤਾਂ ਕਹਿ ਦਿੰਦੇ ਹਾਂ, ਹੁਣ ਬੇਟੀ ਪੜ੍ਹਾ ਵੀ ਦਿੱਤੀ, ਬੇਟੀ ਨੂੰ ਮਾਰਤਾ, ਰੇਪ ਕਰਤਾ, ਕਿੱਥੋਂ ਤੱਕ ਸਹੀ ਹੈ? ਇੱਕ ਬੇਟੀ ਪੜ੍ਹ ਲਿਖ ਕੇ ਡਾਕਟਰ ਬਣੀ, ਹੁਣ ਉਹਦਾ ਕੀ ਫਿਊਚਰ ਸੀ, ਖਤਮ ਹੋ ਗਿਆ, ਉਹਦਾ ਪਰਿਵਾਰ ਦੁੱਖ 'ਚ ਹੈ ਵਿਚਾਰਾ।
ਇਸੇ ਲਈ ਅਸੀਂ ਅੱਜ ਕੈਂਡਲ ਮਾਰਚ ਕੀਤੀ ਹੈ, ਉਹਦੀ ਸ਼ਾਂਤੀ ਮਿਲ ਸਕੇ ਅਤੇ ਉਸ ਨੂੰ ਨਿਆਂ ਮਿਲ ਸਕੇ। ਅਗਰ ਨਿਆਂ ਨਹੀਂ ਮਿਲਦਾ, ਫਿਰ ਅੱਗੇ ਅਸੀਂ ਜਿਵੇਂ ਵੀ ਸਾਡੀ IMA headquarters ਵੱਲੋਂ ਕਾਲ ਆਏਗੀ, ਉਸ ਦੇ ਅਕੋਰਡਿੰਗਲੀ ਅਸੀਂ ਅੱਗੇ ਫੈਸਲਾ ਕਰਾਂਗੇ।
ਸਰ, ਪੰਜਾਬ ਤੋਂ ਜੋ ਅਲੱਗ ਸਟੇਟਾਂ ਨੇ, ਉੱਥੇ ਜ਼ਿਆਦਾਤਰ ਇਹੋ ਜਿਹੇ ਜੋ ਘਟਨਾਕ੍ਰਮ ਹੋ ਰਹੇ ਨੇ, ਆਪਣੇ ਪੰਜਾਬ ਵਿੱਚ ਕਿਤੇ ਨਾ ਕਿਤੇ ਫਿਰ ਵੀ ਠੱਲ ਹੈ ਇਸ ਕੰਮ ਨੂੰ।
ਵੈਸੇ ਤਾਂ ਜਿੱਥੋਂ ਤੱਕ ਹੈ ਵੀ ਇਹ ਹੈ ਤਾਂ ਜੀ ਆਲ ਓਵਰ ਇੰਡੀਆ ਹੀ ਹੈ। ਬਸ ਇਹ ਆ ਵੀ ਪਹਿਲਾਂ ਥੋੜਾ ਬਹੁਤ ਇੱਕਾ ਦੁੱਕਾ ਹਰਕਤਾਂ ਹੁੰਦੀਆਂ ਨੇ, ਕੋਈ ਬੋਲ ਗਿਆ, ਕੋਈ ਗਾਲੀ ਗਲੋਚ, ਛੋਟੀਆਂ ਲੈਵਲ ਦੀਆਂ ਗੱਲਾਂ ਹੁੰਦੀਆਂ ਨੇ। ਹੁਣ ਪਿੱਛੇ ਜੇ CHC Lopoke ਹੋ ਕੇ ਹਟਿਆ ਅੰਮ੍ਰਿਤਸਰ, ਅੱਜ ਤੋਂ 4 ਦਿਨ ਪਹਿਲਾਂ, ਪੀਡੀਆਟ੍ਰੀਸ਼ੀਅਨ ਸੀਗੇ ਔਨ ਡਿਊਟੀ, ਉਹਨਾਂ ਨਾਲ ਬਦਤਮੀਜੀ ਹੋਈ ਆ। ਛੋਟੀਆਂ ਛੋਟੀਆਂ ਘਟਨਾਵਾਂ ਚਲੋ ਹੁੰਦੀਆਂ ਰਹਿੰਦੀਆਂ ਨੇ, ਕਈ ਵਾਰ ਪੇਸ਼ੈਂਟ ਵੀ ਘਬਰਾਇਆ ਹੁੰਦਾ, ਬੋਲ ਜਾਂਦਾ ਹੈ, ਪਰ ਇਸ ਲੈਵਲ ਦੀ ਘਟਨਾ ਇਸ ਤਰ੍ਹਾਂ ਦੀ ਕਦੇ ਵੀ ਨਹੀਂ ਹੋਈ। ਇਹ ਬਹੁਤ ਹੀ ਵੱਡੇ ਲੈਵਲ ਦੀ ਘਟਨਾ ਹੈ ਤੇ ਇਹਦੇ ਕੁਛ ਨਾ ਕੁਛ ਪੁਖਤਾ ਇਲਾਜ ਕਰਨਾ ਚਾਹੀਦਾ ਸਰਕਾਰ ਨੂੰ, ਤਾਂ ਕਿ ਅੱਗੇ ਤੋਂ ਇਹ ਪ੍ਰੋਬਲਮ ਨਾ ਆਵੇ।
ਹੋਰ ਵੀ ਡਾਕਟਰ ਸਾਹਿਬਾਨ ਮੌਜੂਦ ਨੇ। ਕੀ ਨਾਮ ਹੈ ਸਰ ਆਪਣਾ?
ਡਾਕਟਰ ਅੰਕੂ ਜੈਨ, ਮੈਂ IMA Sangrur ਦਾ ਜਨਰਲ ਸੈਕਟਰੀ ਹਾਂ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਸਾਰਾ ਇਹ ਘਟਨਾਕ੍ਰਮ ਹੋਇਆ ਹੈ, ਇਨਸਾਫ ਲੈਣ ਦੇ ਲਈ ਡਾਕਟਰਾਂ ਨੂੰ ਸੜਕਾਂ ਤੇ ਉਤਰਨਾ ਪਿਆ ਹੈ, ਕੈਂਡਲ ਮਾਰਚ ਕਰਨਾ ਪੈ ਰਿਹਾ ਹੈ?
ਇਹ ਬੜੀ ਮੰਦਭਾਗੀ ਘਟਨਾ ਹੈ ਜੀ। ਦੇਖੋ, ਔਨ ਡਿਊਟੀ ਡਾਕਟਰ ਸੀਗਾ, ਠੀਕ ਹੈ, ਔਨ ਕੈਂਪਸ ਸੈਮੀਨਾਰ ਰੂਮ ਦੇ ਵਿੱਚ ਕਹਿੰਦੇ ਉਹਦੀ ਰੇਪ ਹੋਇਆ ਤੇ ਉੱਥੇ ਹੀ ਉਹਦਾ ਮਰਡਰ ਹੋਇਆ। ਬੜੀ ਮੰਦਭਾਗੀ ਘਟਨਾ ਹੈ, ਵੈਸਟ ਬੰਗਾਲ ਸਰਕਾਰ ਲਈ ਬਹੁਤ ਹੀ ਮੰਦਭਾਗੀ ਖਬਰ ਹੈ ਇਹ। ਸਾਡੀ ਮੇਨਲੀ IMA ਦੀ ਜਿਹੜੀ ਕਾਲ ਹੈ, ਹੁਣ ਸਾਡੀ ਡਿਮਾਂਡ ਨੇ ਕੁਛ। ਸਾਡੀ ਪਹਿਲਾਂ ਤਾਂ ਵੈਸਟ ਬੰਗਾਲ ਸਰਕਾਰ ਤੋਂ ਡਿਮਾਂਡ ਹੈ ਕਿ ਪਹਿਲਾਂ ਤਾਂ ਜਿਹੜੀ ਇਹਦੀ ਨਿਰਪੱਖ ਇੱਕ ਪੜਤਾਲ ਕੀਤੀ ਜਾਵੇ ਤੇ ਜਿਹੜਾ ਵੀ ਦੋਸ਼ੀ ਹੈ ਉਹਨੂੰ ਬਣਦੀ ਸਜ਼ਾ ਜਾਂ ਫਾਂਸੀ ਦਿੱਤੀ ਜਾਵੇ, ਕਿਉਂਕਿ ਬਹੁਤ ਹੀ ਘਿਨਾਉਣਾ ਅਪਰਾਧ ਹੈ। ਦੂਜੀ ਸਾਡੀ ਮੰਗ ਹੈ ਕਿ ਜਿਹੜੇ ਵੀ ਕਾਰਨਾਂ ਕਰਕੇ ਇਹ ਹਾਦਸਾ ਵਾਪਰਿਆ, ਉਹਦੇ ਲਈ ਕਿਸੇ ਨਾ ਕਿਸੇ ਬੰਦੇ ਦੀ ਰਿਸਪੌਂਸਿਬਿਲਟੀ ਫਿਕਸ ਕੀਤੀ ਜਾਵੇ, ਤਾਂ ਕਿ ਜਿਹੜੇ ਵੀ ਫਿਊਚਰ ਦੇ ਵਿੱਚ, ਭਵਿੱਖ 'ਚ ਇਹ ਘਟਨਾ ਨਾ ਵਾਪਰੇ, ਕਿਉਂਕਿ ਲੈਪਸ ਤਾਂ ਕਿਸੇ ਦੇ ਲੈਵਲ ਤੇ ਹੈਗਾ ਹੀ ਹੈ, ਠੀਕ ਹੈ, ਚਾਹੇ ਉਹ ਪ੍ਰਿੰਸੀਪਲ ਹੈ, ਚਾਹੇ MS ਹੈ, ਚਾਹੇ ਕੋਈ ਵੀ ਹੈ। ਤੀਸਰੀ ਸਾਡੀ ਮੰਗ ਇਹ ਹੈ ਕਿ ਜਿਹੜੇ ਵੀ ਡਾਕਟਰ ਨੇ ਕਿਤੇ ਵੀ ਕੰਮ ਕਰ ਰਹੇ ਨੇ, ਚਾਹੇ ਉਹ ਵੈਸਟ ਬੰਗਾਲ ਹੈ, ਚਾਹੇ ਪੰਜਾਬ ਹੈ, ਚਾਹੇ ਹਰਿਆਣਾ ਹੈ, ਉਹਨਾਂ ਦੀ ਸੇਫਟੀ ਲਈ ਪੁਖਤਾ ਪ੍ਰਬੰਧ ਕੀਤੇ ਜਾਣ। ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਡਾਕਟਰਾਂ ਦੇ ਮਨ ਦੇ ਵਿੱਚ ਡਰ ਦੀ ਭਾਵਨਾ ਆ ਗਈ ਹੈ। ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਇੱਕ ਫੀਅਰਲੈਸ ਮਤਲਬ ਇਲਾਜ ਕਰਨ ਲਈ, ਵਧੀਆ ਇਲਾਜ, ਬਣਦਾ ਇਲਾਜ ਕਰਨ ਦੇ ਵਿੱਚ ਕਿਤੇ ਨਾ ਕਿਤੇ ਰੋੜਾ ਬਣਦੀ ਹੈ। ਇਸ ਕਰਕੇ ਡਾਕਟਰ ਕਈ ਵਾਰ ਪੂਰਾ ਇਲਾਜ ਜਿਹੜਾ ਬਣਦਾ ਇਲਾਜ ਹੈ ਉਹ ਨਹੀਂ ਕਰ ਪਾਉਂਦਾ, ਇਸ ਡਰ ਦੇ ਲਈ ਕਿ ਕਿਤੇ ਮੈਂ ਇਹ ਕੀਤਾ ਤਾਂ ਕਿਤੇ ਅੱਗੇ ਪੇਸ਼ੈਂਟ ਨੂੰ ਕੁਝ ਹੋ ਗਿਆ ਤਾਂ ਕਿਵੇਂ, ਠੀਕ ਹੈ। ਅੱਜ ਕੱਲ੍ਹ ਇਹ ਡਰ ਬਹੁਤ ਬੈਠ ਗਿਆ ਹੈ।
ਹੋਰ ਵੀ ਡਾਕਟਰ ਸਾਹਿਬਾਨ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਸਾਰਾ ਘਟਨਾਕ੍ਰਮ ਹੋਇਆ, ਇਨਸਾਫ ਲੈਣ ਦੇ ਲਈ ਧਰਨਾ ਲਗਾਉਣਾ ਪੈ ਰਿਹਾ ਜੀ, ਕੈਂਡਲ ਮਾਰਚ ਕਰਨਾ ਪੈ ਰਿਹਾ?
ਦੇਖੋ, ਮੇਰਾ ਨਾਮ ਡਾਕਟਰ ਇੰਦਰਮਨਜੋਤ ਸਿੰਘ ਹੈ, ਮੈਂ ਪ੍ਰੈਜ਼ੀਡੈਂਟ ਹਾਂ PCMS association ਦਾ। ਇਹ ਬਹੁਤ ਹੀ ਮੰਦਭਾਗੀ ਤੇ ਦੁਖਦਾਈ ਘਟਨਾ। ਦੇਖੋ, ਸਾਡਾ ਦੇਸ਼ ਜਿਹੜਾ ਹੈ, ਉਹ ਆਪਣਾ ਭਾਰਤ ਮਾਤਾ ਦੇ ਨਾਮ ਤੇ ਜਾਣਿਆ ਜਾਂਦਾ ਹੈ। ਅਸੀਂ ਇੱਥੇ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਹਾਂ।
ਅਸੀਂ ਕੁੜੀਆਂ ਨੂੰ ਮਾਨ ਸਨਮਾਨ ਵੀ ਦਿੰਦੇ ਹਾਂ, ਮਾਵਾਂ ਧੀਆਂ ਸਮਝਦੇ ਹਾਂ। ਜੇ ਸਾਡੀ ਧੀਆਂ ਹੀ ਸੇਫ ਨਹੀਂ ਹੈਗੀਆਂ ਇੱਥੇ, ਫਿਰ ਅਸੀਂ ਕੁਝ ਨਹੀਂ ਕਰ ਸਕਦੇ। ਤੇ ਦੁੱਖ ਦੀ ਗੱਲ ਹੈ ਵੀ ਧੀ ਦਾ ਰੇਪ ਹੋਇਆ, ਉਹਨੂੰ ਡਾਕਟਰ ਡਾਕਟਰ ਕਹਿ ਕੇ ਸੋਚਦੇ ਨੇ ਡਾਕਟਰ ਦਾ, ਡਾਕਟਰ ਨਹੀਂ ਹੈ, ਉਹ ਧੀ ਭੈਣ ਦਾ ਰੇਪ ਹੋਇਆ। ਤੇ ਧੀਆਂ ਸਭ ਦੀ ਸਾਂਝੀਆਂ ਹੁੰਦੀਆਂ ਨੇ। ਇਹਦੇ ਵਾਸਤੇ ਸਾਰੀ ਜਨਤਾ ਨੂੰ ਨਾਲ ਸਾਡੇ ਆ ਕੇ ਖੜਨਾ ਚਾਹੀਦਾ ਤੇ ਜਿਹੜੇ ਐਡਮਿਨਿਸਟ੍ਰੇਟਿਵ ਸਰਵਿਸਿਜ਼ ਨੇ, ਉਹਨਾਂ ਨੂੰ ਥੋੜ੍ਹਾ ਇਹ ਸੰਜੀਦਗੀ ਨਾਲ ਲੈਣਾ ਚਾਹੀਦਾ, ਕਿਉਂਕਿ ਜਿਹਦੇ ਵੀ ਘਰੇ ਬੱਚਾ ਹੁੰਦਾ, ਕੁਛ ਵੀ ਹੋਵੇ, ਉਹ ਪਹਿਲਾਂ ਕਹਿੰਦਾ ਵੀ ਮੇਰਾ ਬੱਚਾ ਡਾਕਟਰ ਬਣੂਗਾ। ਇਸ ਕਰਕੇ ਜਿਹੜੇ ਐਡਮਿਨਿਸਟ੍ਰੇਟਿਵ ਸਰਵਿਸਿਜ਼ ਨੇ, ਉਹ ਸੰਜੀਦਗੀ ਨਾਲ ਲੈਣ, ਉਹ ਵੀ ਸਾਡੀ ਸਪੋਰਟ ਤੇ ਆਉਣ ਤੇ ਸਰਕਾਰ ਨੂੰ ਇੱਕ ਸਟ੍ਰਿਕਟ ਮੈਸੇਜ ਆਵੇ ਵੀ ਇਹੋ ਜਿਹੇ ਕਲਪ੍ਰਿਟਸ ਨੂੰ ਬਖਸ਼ਿਆ ਨਹੀਂ ਜਾਊਗਾ। ਕਈਆਂ ਕੋਲੇ ਪੋਲੀਟੀਕਲ ਪੈਟਰਨੇਜ ਹੁੰਦੀ ਹੈ, ਉਹਨੂੰ ਪਤਾ ਵੀ ਸਾਡੇ ਸਿਰ ਤੇ ਕੋਈ ਐਮਐਲਏ, ਕੋਈ ਮੰਤਰੀ ਬੈਠਾ ਹੈ। ਜੇ ਸਾਰੀ ਜਨਤਾ ਸੜਕਾਂ ਤੇ ਉਤਰ ਆਊਗੀ, ਉਹ ਆਪੇ ਡਰਨਗੇ, ਕਿਉਂਕਿ ਉਹਨਾਂ ਨੇ ਵੋਟ ਲੈਣੀ ਹੈ। ਇੱਕ ਕਲੀਅਰ ਕੱਟ ਮੈਸੇਜ ਜਾਣਾ ਚਾਹੀਦਾ ਵੀ ਧੀਆਂ ਭੈਣਾਂ ਸਭ ਦੀ ਸਾਂਝੀਆਂ ਨੇ, ਅਸੀਂ ਟੋਲਰੇਟ ਨਹੀਂ ਕਰਾਂਗੇ, ਖਾਸ ਕਰਕੇ ਪੰਜਾਬੀਆਂ ਦਾ, ਜਿਨ੍ਹਾਂ ਨੇ ਇੱਥੇ ਕਦੇ ਕੁਛ ਹੋਣ ਨਹੀਂ ਦਿੱਤਾ। ਤਾਂ ਮੇਰੇ ਪੰਜਾਬੀਆਂ ਨੂੰ ਤਾਂ ਪੁਰਜ਼ੋਰ ਅਪੀਲ ਹੈ ਵੀ ਤੁਸੀਂ ਸੜਕਾਂ ਤੇ ਉਤਰੋ, ਕਦੇ ਇਸ ਤਰ੍ਹਾਂ ਦੀ ਕਾਂਡ ਨਾ ਹੋਵੇ ਦੁਬਾਰਾ।
ਜੀ, ਸਾਰੇ ਡਾਕਟਰ ਸਾਹਿਬਾਨਾਂ ਨੂੰ ਤੇ ਆਮ ਲੋਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਸੜਕਾਂ ਤੇ ਉਤਰੋ। ਸੀਐਮਓ ਸਾਹਿਬ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਸਾਰਾ ਘਟਨਾਕ੍ਰਮ ਹੋਇਆ ਹੈ, ਇਨਸਾਫ ਲੈਣ ਦੇ ਲਈ ਕੈਂਡਲ ਮਾਰਚ ਕਰਨਾ ਪੈ ਰਿਹਾ ਡਾਕਟਰਾਂ ਨੂੰ?
ਆ ਫੜ ਵਿਕਰਮ।
ਜਿਹੜਾ ਇਹ ਰੇਪ ਤੋਂ ਬਾਅਦ ਮਰਡਰ ਕਾਂਡ ਹੋਇਆ ਹੈ, ਇਹ ਬਹੁਤ ਹੀ ਦੁਖਦਾਈ ਜਿਹੜੀ ਘਟਨਾ ਹੈਗੀ। ਜੇਕਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਰਹਿਣਗੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਡਾਕਟਰ ਤੇ ਪੇਸ਼ੈਂਟ ਦੇ ਵਿੱਚ ਜੋ ਰਿਲੇਸ਼ਨਸ਼ਿਪ ਹੈਗਾ, ਉਹ ਬਹੁਤ ਖਰਾਬ ਹੋਏਗਾ। ਜਿੰਨੇ ਕੇਸ ਵਧੀ ਜਾਣਗੇ ਤੇ ਉਨੇ ਦੇ ਨਾਲ ਜੋ ਲੋਕਾਂ ਦੇ ਸੋਸ਼ਲ ਰਿਲੇਸ਼ਨ ਨੇ, ਉਹ ਵੀ ਖਰਾਬ ਹੁੰਦੇ ਜਾਣਗੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜੇ ਇਸ ਤਰ੍ਹਾਂ ਦੇ ਘਿਨਾਉਣੀ ਹਰਕਤਾਂ ਨੇਗੀਆਂ, ਉਹਨਾਂ ਨੂੰ ਤੁਰੰਤ ਜਿਹੜਾ ਹੈਗਾ ਉਹ ਖਤਮ ਕਰਨਾ ਚਾਹੀਦਾ ਹੈ ਅਤੇ ਡਾਕਟਰਾਂ ਦੀ ਜਿਹੜੀ ਸੁਰੱਖਿਆ ਹੈ, ਉਹ ਯਕੀਨੀ ਬਣਾਉਣੀ ਚਾਹੀਦੀ ਹੈ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ 376 ਦਾ ਪਰਚਾ ਹੋ ਜਾਂਦਾ ਜਦੋਂ ਕੋਈ ਬੰਦਾ ਬਲਾਤਕਾਰ ਕਰਦਾਗਾ, ਤਾਂ ਬੜੀ ਛੋਟੀ ਸਜ਼ਾ ਹੈ, ਕਿਉਂਕਿ ਜਿਹਦਾ ਰੇਪ ਹੋਇਆ ਹੁੰਦਾ ਉਹਦੀ ਕਿਤੇ ਨਾ ਕਿਤੇ ਆਤਮਾ ਦੁਬਾਰੇ ਉਸ ਦੁੱਖ ਤੋਂ ਉੱਭਰ ਨਹੀਂ ਪਾਉਂਦੀ। ਤਾਂ ਚਾਹੀਦਾ ਨਹੀਂ ਕਿ ਸਰਕਾਰਾਂ ਨੂੰ ਕਾਨੂੰਨ ਹੋਰ ਜੋ ਸਖਤ ਕਰਨੇ ਚਾਹੀਦੇ ਨੇ ਕਿ 307 ਦੀ ਥਾਂ ਤੇ 302 ਦਾ ਪਰਚਾ ਦੇ ਕੇ ਚੌਂਕ ਵਿੱਚ ਫਾਂਸੀ ਦੇਣੀ ਚਾਹੀਦੀ ਹੈ, ਤਾਂ ਜੋ ਅਜਿਹਾ ਦੁਸ਼ਕਰਮ ਕਰਨ ਤੋਂ ਪਹਿਲਾਂ ਬੰਦਾ 100 ਵਾਰ ਸੋਚੇ।
ਹਾਂ, ਦੇਖੋ ਜੀ, ਜਿਹੜਾ ਇਹ ਮੈਟਰ ਹੈ ਤੁਸੀਂ ਮੇਰੇ ਧਿਆਨ 'ਚ ਲਿਆਂਦਾ ਹੈਗਾ, ਇਹ ਤਾਂ ਇੱਕ ਜਿਹੜਾ ਹੈਗਾ ਸਟੇਟ ਹੈ ਉਸ ਲੈਵਲ ਦਾ ਫੈਸਲਾ ਹੈਗਾ। ਅਸੀਂ ਤਾਂ ਜੋ ਇਸ ਤਰ੍ਹਾਂ ਜਿਹੜੇ ਘਟਨਾਵਾਂ ਨੇ, ਉਹਨਾਂ ਦੀ ਨਿੰਦਾ ਹੀ ਕਰ ਸਕਦੇ ਹਾਂ ਜੀ।
ਜੇ ਸਰ ਲੱਗਦਾ ਹੈਗਾ ਕਿ ਇਨਸਾਫ ਨਹੀਂ ਮਿਲਦਾ, ਦੋਸ਼ੀ ਨਹੀਂ ਫੜਦੇ, ਤਾਂ ਅਗਲਾ ਐਕਸ਼ਨ ਕੀ ਹੋਵੇਗਾ?
ਜੋ ਸਾਡੀ ਪੀਸੀਐਮਐਸ ਐਸੋਸੀਏਸ਼ਨ ਸਾਡੀ ਬੋਡੀ ਬਣੀ ਹੈਗੀ, ਜੋ ਵੀ ਉਹਦਾ ਫੈਸਲਾ ਹੋਊਗਾ ਉਹ ਸਾਰੇ ਡਾਕਟਰ ਮੰਨਣਗੇ ਤੇ ਉਹਨਾਂ ਦੀ ਜੋ ਹੈਗਾ ਡਿਮਾਂਡ ਤੇ ਅਸੀਂ ਜਿਹੜੇ ਸਾਰੇ ਫੁੱਲ ਚੜਾਵਾਂਗੇ।
ਜੀ, ਤੁਹਾਨੂੰ ਇੱਕ ਵਾਰ ਫੇਰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਬਰਨਾਲਾ ਕੈਂਚੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਮੋਮਬੱਤੀਆਂ ਲਗਾਈਆਂ ਗਈਆਂ ਨੇ, ਕੈਂਡਲ ਮਾਰਚ ਕੱਢਿਆ ਗਿਆ ਹੈ ਤੇ ਆਪਣਾ ਰੋਸ ਜ਼ਾਹਿਰ ਕੀਤਾ ਗਿਆ ਹੈ, ਕਿਉਂਕਿ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਜੇ ਧੀਆਂ ਨੇ ਡਾਕਟਰ, ਜੇ ਕੋਈ ਡਾਕਟਰ ਦੀ ਪੜ੍ਹਾਈ ਕਰਦਾ ਤਾਂ ਉਹ ਵੀ ਧੀਆਂ ਹੀ ਨੇ। ਜੇ ਸਾਡੀਆਂ ਧੀਆਂ ਸੇਫ ਨਹੀਂ ਤਾਂ ਆਪਣੇ ਧੀ ਪੁੱਤ ਨੂੰ ਕੋਈ ਡਾਕਟਰ ਕਿਉਂ ਬਣਾਵੇਗਾ? ਤੇ ਹੁਣ ਇਹਨਾਂ ਵੱਲੋਂ ਇੱਕ ਇਹ ਮੰਗ ਰੱਖੀ ਗਈ ਹੈ ਕਿ ਦੋਸ਼ੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਫੜ ਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਰ ਵੀ ਤੇਜ਼ ਹੋਵੇਗਾ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਪੰਜਾਬ ਬੋਲਦਾ।